ਮੇਰੀ ਧੀ ਇਦਾਂ ਨਹੀਂ ਕਰਨਾ, ਚੁੱਪ ਕਰ ਜਾ, ਚੁੱਪ ਚੁੱਪ ਕਰ ਜਾ। ਜਦੋਂ ਮੈਂ ਹੈਗੀ ਆ ਨਾ, ਤੈਨੂੰ ਰੋਣ ਦੀ ਨਹੀਂ ਲੋੜ, ਚੁੱਪ ਕਰ।
ਮੰਮੀ, ਉਹਨੇ ਤੇ ਮੈਨੂੰ ਇੰਨਾ ਤੰਗ ਕੀਤਾ ਵਾ ਨਾ, ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਮੰਮੀ, ਮੈਂ ਤੇ ਅੱਗੇ ਤੁਹਾਨੂੰ ਕਹਿੰਨੀ ਸੀ ਵੀ ਇਹਨਾਂ ਨੇ ਨਾ ਕਿਸੇ ਦੇ ਫੈਸਲੇ ਕਰਾਉਂਦਿਆਂ ਕਰਾਉਂਦਿਆਂ ਨਾ ਆਪਣਾ ਘਰ ਉਜਾੜ ਲੈਣਾ ਵਾ। ਮੇਰੀ ਸੁਣੋ ਗੱਲ, ਮੇਰੇ ਕੋਲ ਨਹੀਂ ਇਹ ਕੰਮ ਹੁੰਦਾ, ਠੀਕ ਵਾ ਨਾ? ਚਾਹੇ ਤੇ ਫਿਰ ਕੰਮ ਵਾਲੀ ਕੋਈ ਰੱਖ ਦੋ ਤੇ ਚਾਹੇ ਫਿਰ ਕੋਈ ਹੱਲ ਕੱਢੋ, ਚਾਹੇ ਤੇ ਫਿਰ ਤੁਸੀਂ ਕੰਮ ਕਰੋ, ਮੇਰੇ ਹੱਥ ਖੜੇ ਜੇ।
ਤੇ ਮੇਰੀ ਗੱਲ ਸੁਣ, ਤੈਨੂੰ ਕਾਹਲੀ ਵਿਆਹ ਕੇ ਲਿਆਂਦਾ ਸੀ? ਕੰਮ ਕਰਨਾ ਪੈਣਾ ਵਾ ਤੈਨੂੰ। ਦਲਜਿੰਦਰ ਵਿਚਾਰੀ ਉਦੋਂ ਦੀ ਇੱਥੇ ਹੀ ਆ, ਮੈਂ ਇੱਥੇ ਸੱਦ ਲੈਨੀ ਆ ਵੀ ਚੱਲ ਏਸੀ ਥੱਲੇ ਸੁੱਤੀ ਰਹੇਗੀ।
ਕਿੰਨਾ ਝੂਠ ਮਾਰਦੀਆਂ ਵਾ। ਪਤਾ ਨਾ ਦੀਦੀ ਆਈ, ਉਹਦੇ ਸਾਹਮਣੇ ਕੰਮ ਨਹੀਂ ਕਰਾਉਣਾ, ਤਾਂ ਹੀ ਇਦਾਂ ਡਈਆਂ ਸੀ ਬੋਲਣ, ਏਸੀ ਥੱਲੇ ਬਿਠਾ ਲਾ। ਅੱਗੇ ਕਿੰਨਾ ਕੁ ਏਸੀ ਥੱਲੇ ਬਿਠਾਲਦੀਆਂ ਵਾ।
ਅਜੇ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਆ। ਜਦੋਂ ਤੈਨੂੰ ਗੱਲ ਦਾ ਪਤਾ ਲੱਗਾ ਨਾ, ਫੇਰ ਤੇਰੀਆਂ ਅੱਖਾਂ ਖੁੱਲਣੀਆਂ ਵਾ ਵੀ ਕਸੂਰ ਕਿਹਦਾ ਵਾ।
ਪੁੱਤ, ਗੱਲ ਕੀ ਹੋਈ ਮੈਨੂੰ ਦੱਸ ਨਾ ਤੂੰ।
ਉਹ ਮੰਮੀ, ਗੱਲ ਵੀ ਦੱਸ ਦਿੰਨੀ ਆ, ਬਹਿ ਤੇ ਲੈਣ ਦੋ ਮੈਨੂੰ।
ਇੱਥੇ ਹੀ ਬਹਿ ਜਾ ਫਿਰ। ਨਹੀਂ ਵੀ ਕਿਹੜੀ ਗੱਲ ਹੋਈ ਆ, ਕਿਉਂ ਤੂੰ ਐਡੀ ਛੇਤੀ ਆ ਗਈ ਆ?
ਗੱਲ ਕੀ ਹੋਣੀ ਆ ਮੰਮੀ, ਆ ਤੁਹਾਡੇ ਪੰਗਿਆਂ ਨੇ ਨਾ ਜਾਪਦਾ ਮੇਰਾ ਹੀ ਘਰ ਬਰਬਾਦ ਕਰਕੇ ਤੇ ਰੱਖ ਦੇਣਾ ਵਾ।
ਤੇ ਇਹ ਕੀ ਗੱਲ ਹੋਈ ਇਹਦੇ ਕਰਕੇ ਕੀ?
ਮੈਂ ਘਰੋਂ ਝੂਠ ਬੋਲ ਕੇ ਆਈ ਸੀ ਵੀ ਮੈਂ ਸਕੂਲ ਚੱਲੀ ਆ, ਤੇ ਮੈਂ ਇੱਥੇ ਆ ਗਈ।
ਅੱਛਾ।
ਜਾਂਦਿਆਂ ਨੂੰ ਨਿਆਣੇ ਵੀ ਆ ਗਏ ਸੀ। ਮੰਮੀ ਨੇ ਰੋਟੀ ਪਾਣੀ ਖਵਾਲ ਕੇ ਉਹਨਾਂ ਨੂੰ ਟਿਊਸ਼ਨ ਤੇ ਵੀ ਘਲਾਤਾ ਸੀਗਾ, ਤੇ ਫਿਰ ਪਤਾ ਤੇ ਲੱਗਣਾ ਸੀ ਉਹਨਾਂ ਨੂੰ।
ਆਹੋ, ਪਤਾ ਤੇ ਲੱਗਣਾ।
ਅਗਲੀ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਵਾ।
ਪੁੱਤ, ਮਾਸਾ ਕੁ ਗੱਲ ਤੋਂ ਹੀ ਤੈਨੂੰ ਧੱਕੇ ਮਾਰ ਕੇ ਕੱਢਿਆ, ਤਾਂ ਕੀ ਹੋ ਗਿਆ, ਪਿੰਡ ਹੀ ਆਈ ਸੀ ਆਪਣੇ। ਤੂੰ ਦੱਸਣਾ ਸੀ ਨਾ ਵੀ ਮੈਂ ਪਿੰਡ ਚੱਲੀ ਆ, ਤੂੰ ਨਹੀਂ ਨਾ ਝੂਠ ਬੋਲਣਾ, ਦੱਸ ਕੇ ਆਈਦਾ ਹੋਈਦਾ ਵਾ। ਪਤਾ ਤੇ ਹੈ ਵਾਧਾ ਘਾਟਾ ਹੋ ਜਾਂਦਾ ਵਾ।
ਵਾਧਾ ਘਾਟਾ ਕਾਹਦਾ ਹੋਣਾ ਵਾ ਮੰਮੀ? ਮੈਂ ਉੱਥੇ ਉਹਨਾਂ ਨੂੰ ਕੀ ਦੱਸ ਕੇ ਆਉਂਦੀ ਕਿ ਮੈਂ ਉੱਥੇ ਫੈਸਲੇ ਕਰਾਉਣ ਚੱਲੀ ਆ? ਮੈਂ ਤਾਂ ਉਹਨਾਂ ਨੂੰ ਇਹ ਕਿਹਾ ਵਾ ਵੀ ਉਹਨਾਂ ਦੀ ਬਣਦੀ ਬੜੀ ਆਪਸ ਦੇ ਵਿੱਚ, ਤੇ ਨਾਲੇ ਇਹ ਐਰਕਾਂ ਦੀ ਵਾਰੀ ਦੀ ਥੋੜੀ ਗੱਲ ਵਾ, ਹਰ ਵਾਰੀ ਮੇਰੇ ਨਾਲ ਇਦਾਂ ਹੀ ਹੁੰਦੀ ਆ। ਮੈਂ ਤਾਂ ਤੁਹਾਨੂੰ ਦੱਸਦੀ ਨਹੀਂਗੀ ਵੀ ਮੈਂ ਆਪਣੇ ਘਰ ਕਿੱਦਾਂ ਟਾਈਮ ਪਾਸ ਕਰਨ ਡਈ ਆ। ਪਤਾ ਕਿੰਨਾ ਤੰਗ ਕਰਦੀ ਆ ਉਹ ਮੈਨੂੰ? ਮੇਰੇ ਜਾਂਦਿਆਂ ਨੂੰ ਉਹਨੇ ਦਿਲਬਾਗ ਨੂੰ ਵੀ ਫੋਨ ਕਰਤਾ ਸੀ, ਚੰਗੀ ਪੱਟੀ ਪੜਾਈ ਆ ਉਹਨੂੰ ਵੀ। ਤੇ ਨਾਲੇ ਨਾ ਇਹ ਆਈ ਆ ਗਵਾਂਢਣ ਦੀਆਂ ਗੱਲਾਂ ਦੇ ਵਿੱਚ। ਆਪਣੀ ਨੂੰਹ ਉਹਨੇ ਚੰਗੀ ਭਲੀ ਘਰ ਰੱਖੀ ਆ ਤੇ ਇਹਦਾ ਘਰ ਬਰਬਾਦ ਕਰਨ ਡਈ ਆ, ਇਹਨੂੰ ਇੰਨਾ ਨਹੀਂ ਨਾ ਪਤਾ ਹੈਗਾ। ਨਾਲੇ ਰਾਤੀ ਵੀ ਮੇਰੇ ਨਾਲ ਬੜਾ ਲੜੀ ਸੀ।
ਪੁੱਤ, ਤੇਰੇ ਨਾਲ ਇੰਨੇ ਚਿਰਾਂ ਦੇ ਇਦਾਂ ਹੋਣ ਡਿਆ ਤੇ ਤੂੰ ਦੱਸਿਆ ਕਿਉਂ ਨਹੀਂ ਮੈਨੂੰ? ਜੇ ਤੇਰੇ ਕੋਲ ਇੰਨਾ ਚਿਰ ਹੋਇਆ ਤੈਨੂੰ ਗੱਲਾਂ ਕਰਦੀਆਂ ਨੂੰ, ਤੂੰ ਮੈਨੂੰ ਇੱਕ ਵਾਰੀ ਤਾਂ ਦੱਸਦੀ ਵੀ ਆਹ ਗੱਲ ਹੋਣ ਡਈ ਆ। ਗੱਲ ਦੱਸੀ ਦੀ ਹੋਈ ਦੀ ਆ ਮਾਂ ਪਿਓ ਨੂੰ, ਇਹ ਨਹੀਂ ਵੀ ਢੱਕਣ ਢੱਕੀ ਜਾਈਦੇ ਉਹਨਾਂ ਦੇ। ਜੇ ਦੱਸੇਂਗੀ ਤੇ ਫੇਰ ਹੀ ਸਾਨੂੰ ਪਤਾ ਲੱਗੂਗਾ, ਉਦਾਂ ਕਿੱਥੋਂ ਪਤਾ ਲੱਗਣਾ? ਤੂੰ ਇੱਕ ਵਾਰੀ ਦੱਸਦੀ, ਅਸੀਂ ਪੁੱਛਣ ਵਾਲੇ ਬਣਦੇ। ਲਵਲੀ ਦੀ ਇੰਨੀ ਚੱਲਦੀ ਏ, ਉਹ ਪੁੱਛਦਾ ਨਾ ਜਾ ਕੇ। ਤੂੰ ਤੇ ਸਦੈਣ ਵਾ, ਇੱਕ ਵਾਰੀ ਨੀ ਤੂੰ ਗੱਲ ਕੀਤੀ ਵੀ ਇੰਨਾ ਕੁਛ ਤੇਰੇ ਨਾਲ ਹੋਣ ਡਿਆ, ਵਿੱਚੋਂ ਵਿੱਚ ਤੂੰ ਪੀਂਦੀ ਰਹੀ ਆ ਗੁੱਸਾ। ਇੰਨੀ ਧੀ ਮੇਰੀ ਔਖੀ, ਤੂੰ ਇੱਕ ਵਾਰੀ ਤੇ ਮੈਨੂੰ ਦੱਸਦੀ।
ਮੰਮੀ, ਮੈਂ ਤੁਹਾਨੂੰ ਕੀ ਦੱਸਣਾ ਸੀ, ਤੁਹਾਡੀਆਂ ਤੇ ਆਪਣੀਆਂ ਨਹੀਂ ਨਿਬੜਦੀਆਂ ਹੈਗੀਆਂ ਇੱਥੇ ਦੀਆਂ। ਕੁਛ ਮੈਨੂੰ ਇੱਧਰ ਦੀ ਟੈਨਸ਼ਨ ਲੈ ਕੇ ਬਹਿੰਦੀ ਜਾਂਦੀ ਆ ਤੇ ਕੁਛ ਮੈਨੂੰ ਉੱਧਰ ਦੀ ਬਹਿੰਦੀ ਜਾਂਦੀ ਆ। ਮੈਂ ਤਾਂ ਇੰਨੀ ਤੰਗ ਹੋਈ ਆ ਨਾ, ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਨਾ ਮੇਰੀ ਧੀ, ਇਦਾਂ ਨਹੀਂ ਕਰਨਾ, ਚੁੱਪ ਕਰ ਜਾ, ਚੁੱਪ ਚੁੱਪ ਕਰ ਜਾ। ਜਦੋਂ ਮੈਂ ਹੈਗੀ ਆ ਨਾ, ਤੈਨੂੰ ਰੋਣ ਦੀ ਨਹੀਂ ਲੋੜ, ਚੁੱਪ ਕਰ।
ਮੰਮੀ, ਉਹਨੇ ਤੇ ਮੈਨੂੰ ਇੰਨਾ ਤੰਗ ਕੀਤਾ ਵਾ ਨਾ, ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਜੇ ਨਿਆਣੇ ਆ, ਉਹਨਾਂ ਨੂੰ ਨਹੀਂ ਕਿਤੇ ਮੇਰੇ ਲਾਗੇ ਲੱਗਣ ਦਿੰਦੀ ਹੈਗੀ, ਨਾ ਹੁਣ ਉਹਨੇ ਨਾਲ ਹੀ ਲਿਆਉਣ ਦਿੱਤੇ ਆ।
ਨਹੀਂ ਤੂੰ
ਪਤਾ ਨਹੀਂ ਆ ਕਾਹਦੇ ਰੋਣੇ ਰੋਂਦੀ ਆ ਇਹ, ਵੇਖਾਂ ਭਲਾ ਜਾ ਕੇ। ਮੈਨੂੰ ਤਾਂ ਲੱਗਦਾ ਵਾ ਉਦਾਂ ਕੋਈ ਗੱਲਬਾਤ ਹੋਈ ਆ ਤਾਂ ਹੀ ਡਈ ਆ। ਜਾਊਂਗੀ ਨਾ ਫਿਰ ਹੀ ਪਤਾ ਲੱਗਣਾ ਵਾ।
ਤੂੰ ਨਾ ਹੁਣ ਸਾਰੀ ਗੱਲ ਮੇਰੇ ਤੇ ਛੱਡ ਦੇ, ਹੁਣ ਮੈਂ ਵੇਖ ਲਾਂਗੀ ਉਹਨਾਂ ਨੂੰ, ਤੂੰ ਫਿਕਰ ਨਾ ਕਰ।
ਮੰਮੀ, ਕੀ ਗੱਲ ਹੋਈ ਹੈ ਦੀਦੀ ਨੂੰ?
ਹੋਣਾ ਕੀ ਆ, ਹੁਣੇ ਹੀ ਗਈ ਸੀ ਪਿੰਡ ਤੇ ਫੇਰ ਸੱਸ ਨੇ ਲੜ ਕੇ ਤੇ ਕਰ ਦਿੱਤੀ ਆ।
ਚੱਲ ਮੰਮੀ, ਉਹ ਤੇ ਹੈ ਹੀ ਆ, ਪਰ ਕੋਈ ਗੱਲ ਵੀ ਤੇ ਹੋਈ ਹੋਊਗੀ, ਐਦਾਂ ਉਹਨਾਂ ਨੇ ਕਿੱਦਾਂ ਕੱਢ ਦਿੱਤਾ? ਚੱਲ ਮੰਮੀ, ਉਹ ਤੇ ਹੈ ਹੀ ਆ, ਜੇ ਗਏ ਹੀ ਤੇ ਭੌਂਦੇ ਪੈਰੀ ਫੇਰ ਆ ਗਏ ਆ, ਕੋਈ ਗੱਲਬਾਤ ਹੋਈ ਹੋਊਗੀ ਫੇਰ ਹੀ ਆ, ਐਦਾਂ ਉਹਨਾਂ ਨੇ ਕਿੱਦਾਂ ਘਲਾ ਦਿੱਤੀ? ਤੇ ਨਾਲੇ ਇਹ ਅੱਖਾਂ ਵੀ ਆਪਣੀਆਂ ਭਰਨ ਦੇ ਆ।
ਦੱਸ ਦੱਸ ਕੇ ਨਹੀਂ ਨਾ ਆਈ ਤੇ ਉਦਾਂ ਹੀ ਆ ਗਈ ਵੀ ਮੈਂ ਸਕੂਲ ਚੱਲੀ ਆ ਬਹਾਨੇ ਦੇ ਨਾਲ।
ਆਹੋ।
ਉਹ ਜਾਂਦੇ ਨਿਆਣੇ ਵੀ ਆ ਗਏ, ਨਿਆਣੇ ਰੋਟੀ ਰਾਟੀ ਖਵਾਲ ਕੇ ਤੇ ਬਿਠਾਲੇ ਸੀ।
ਅੱਛਾ।
ਉਹ ਤੇ ਪੈ ਗਈ ਜਾਂਦੇ, ਅੱਗੇ ਵੀ ਬੜਾ ਕੁਛ ਪਹਿਲਾਂ ਵੀ ਹੋਣ ਡਿਆ, ਬੜੇ ਚਿਰਾਂ ਦੀ ਸਹਿਣ ਡਈ ਏ, ਇਹਨੇ ਦੱਸਿਆ ਹੀ ਨਹੀਂ ਸਾਨੂੰ।
ਮੰਮੀ, ਮੈਂ ਤੇ ਅੱਗੇ ਤੁਹਾਨੂੰ ਕਹਿੰਨੀ ਸੀ ਵੀ ਇਹਨਾਂ ਨੇ ਨਾ ਕਿਸੇ ਦੇ ਫੈਸਲੇ ਕਰਾਉਂਦਿਆਂ ਕਰਾਉਂਦਿਆਂ ਨਾ ਆਪਣਾ ਘਰ ਉਜਾੜ ਲੈਣਾ ਵਾ। ਹੁਣ ਉਹ ਕੰਮ ਹੁੰਦਿਆ ਵਾ ਨਾ।
ਉਹੋ ਗੱਲ ਉਹੋ ਗੱਲ ਹੀ ਹੋ ਗਈ ਹੈ।
ਨਾ।
ਰੁਪਿੰਦਰ, ਫੈਸਲੇ ਮੈਂ ਕਾਹਦੇ ਕਰਾਉਣੇ ਸੀ? ਜਦੋਂ ਆਪਣੇ ਭੈਣ ਭਰਾ ਦੀ ਗੱਲ ਹੋਵੇ ਨਾ ਤੇ ਫਿਰ ਆਉਣਾ ਹੀ ਪੈਂਦਾ ਵਾ। ਹੁਣ ਉਹ ਵਿਚਾਰਾ ਫੋਨ ਤੇ ਫੋਨ ਕਰੀ ਜਾਂਦਾ ਸੀ ਤੇ ਮੈਂ ਕਿੱਦਾਂ ਨਾ ਆਉਂਦੀ ਭਲਾ? ਉਹਨੇ ਆਖਣਾ ਸੀ, ਲੈ ਮੈਂ ਭੈਣ ਨੂੰ ਦੱਸਣ ਡਿਆ ਵਾਂ ਤੇ ਭੈਣ ਵੀ ਨਹੀਂ ਆਉਣ ਡਈ ਹੈਗੀ।
ਇੱਥੇ ਚੁੱਪ ਕਰ, ਇੱਥੇ ਰਹਿ ਤੂੰ ਮਾਂ ਦੇ ਨਾਲ, ਜਦੋਂ ਤੈਨੂੰ ਫੋਨ ਕਰਨਗੇ ਨਾ ਫੇਰ ਤੂੰ ਜਾਣਾ ਵਾ, ਤੇਰੇ ਵਾਸਤੇ ਹੀ ਇਹ ਸਾਰਾ ਕੁਛ ਹੀ। ਮਾਂ ਨਾਲ ਇੱਥੇ ਬਹਿ, ਜਿੰਨਾ ਚਿਰ ਜੀ ਕਰਦਾ ਨਾ ਤੂੰ ਰਹਿ ਇੱਥੇ, ਤੂੰ ਨਹੀਂ ਫਿਕਰ ਕਰਨਾ, ਜਿੰਨਾ ਚਿਰ ਮੈਂ ਜੀਨੀ ਆ ਨਾ ਤੂੰ ਨਹੀਂ ਫਿਕਰ ਕਰਨਾ।
ਵੇਖਾਂ ਕਿੱਡੀਆਂ ਸਲਾਹਾਂ ਦੇਣ ਦੀ ਆ ਵੀ ਇਹਨੂੰ ਇੱਥੇ ਰੱਖਣਾ ਵਾ। ਕੋਈ ਗੱਲ ਨਹੀਂ ਆ, ਆ ਦੋ ਕੁ ਦਿਨ ਤੇ ਵੇਹਨੀ ਆ ਤੇ ਮੁੜ ਕੇ ਵੇਖੀ ਸੀ ਕਿੱਦਾਂ ਭਜਾਉਂਦੀ ਇਹਨੂੰ ਇੱਥੋਂ।
ਇੱਥੇ ਹੀ ਨਾ ਫਿਕਰ ਨਾ ਕਰ, ਮੈਂ ਆਪੇ ਗੱਲ ਤੇਰੀ ਸੱਸ ਨਾਲ ਕਰ ਲਾਂਗੀ, ਠੀਕ ਆ? ਚੱਲ ਤੂੰ ਜਾ ਕੇ ਤੇ ਅੰਦਰ ਰੈਸਟ ਕਰ, ਚੱਲ ਮੇਰੀ ਧੀ ਉੱਠ।
ਮੰਮੀ, ਬਾਹਰ ਆਓ ਤੇ ਮੇਰੀ ਗੱਲ ਸੁਣੋ ਮਾੜੀ ਜੀ।
ਚੱਲ।
ਇੱਥੇ ਆ ਜਾਓ ਬਾਹਰ, ਇੱਥੇ ਆਓ ਮੰਮੀ ਬਾਹਰ।
ਕੀ ਗੱਲ?
ਮੰਮੀ, ਗੱਲ ਕੀ ਆ, ਤੁਸੀਂ ਕਹੀ ਜਾਂਦੇ ਆ ਦਲਜਿੰਦਰ ਦੀਦੀ ਨੂੰ ਵੀ ਕੋਈ ਗੱਲ ਨਹੀਂ ਆ, ਤੂੰ ਪੁੱਤ ਇੱਥੇ ਰਹਿ ਪਾ ਜਿੰਨਾ ਚਿਰ ਮਰਜ਼ੀ ਰਹਿ, ਤੇ ਕਿੰਨਾ ਕੁ ਚਿਰ ਇੱਥੇ ਰਹਿਣਾ ਵਾ?
ਹੂੰ।
ਅਕਸਰ ਮੰਮੀ ਆਪਣਾ ਘਰ ਹੀ ਕੰਮ ਆਉਂਦਾ ਵਾ ਨਾ, ਅਸੀਂ ਹੁਣ ਕਿੰਨਾ ਕੁ ਜਾ ਕੇ ਪੇਕੇ ਰਹਿੰਦੀਆਂ ਵਾ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਪੁੱਤ ਆਉਣਾ ਤੇ ਹੈ, ਆਉਣਾ ਤੇ ਹੈ ਵਾ, ਤੈਨੂੰ ਪਤਾ ਹੀ ਹੁਣ ਲੜ ਕੇ ਆਈ ਹੈ। ਮੇਰੀ ਗੱਲ ਸੁਣ, ਧੀ ਆਪਣੀ, ਤੇ ਜੇ ਅਸੀਂ ਨਾ ਰੱਖਾਂਗੇ ਤੇ ਕਿੱਥੇ ਕੱਢਣਾ, ਧੱਕੇ ਦੇਣੇ ਆ? ਧੀ ਪੁੱਤ ਨੂੰ ਇਦਾਂ ਨਹੀਂ ਕੱਢੀਦਾ ਹੋਈਦਾ। ਚੱਲ ਹੁਣ ਜੇ ਚਾਰ ਦਿਨ ਆ ਗਈ ਹੈ ਤੇ ਰੱਖਣਾ ਤੇ ਹੈ ਹੀ ਹੈ ਨਾ, ਸਿਆਣੀ ਬਣੀਦਾ ਹੋਈਦਾ ਵਾ।
ਮੰਮੀ, ਤੁਸੀਂ ਉਸੇ ਵੇਲੇ ਗੱਲ ਦੇ ਨਾਲ ਲਾ ਕੇ ਬਹਿ ਗਏ ਆ। ਤੁਸੀਂ ਉਹਨਾਂ ਨਾਲ ਗੱਲ ਕਰੋ, ਉਹਦੀ ਸੱਸ ਨੂੰ ਫੋਨ ਕਰੋ ਵੀ ਕੀ ਗੱਲਬਾਤ ਹੋਈ ਆ, ਕਿਸੇ ਗੱਲ ਦਾ ਪਤਾ ਤੇ ਲੱਗੇ। ਨਿਆਣਿਆਂ ਤੋਂ ਵੀ ਭਲਾ ਰੁੱਸ ਕੇ ਇਦਾਂ ਆ ਜਾਈਦਾ ਵਾ? ਆਈ ਤੇ ਪੇਕੇ ਹੀ, ਕਿਹੜੀ ਕਿਤੇ ਹੋਰ ਚਲ ਗਈ? ਇਥੋਂ ਜਾ ਕੇ ਜੇ ਗਈ ਆ ਤੇ ਫਿਰ ਉਹਨੇ ਇੱਥੇ ਘਲਾ ਦਿੱਤੀ ਆ, ਤੇ ਫਿਰ ਕੀ ਹੋਇਆ ਜੇ ਨਿਆਣੇ ਮਗਰੋਂ ਸਾਂਭ ਲਏ ਆ? ਤੇ ਤੇ ਸਾਂਭੀ ਦੇ ਹੀ ਆ, ਕਾਹਦੇ ਆਸਰੇ ਮਗਰ ਛੱਡ ਕੇ ਆਈਦੇ ਆ ਵੀ ਚਲੋ ਘਰ ਹੈਗੇ ਆ ਤੇ ਛੱਡ ਆਉਂਦੇ ਆ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਗੱਲ ਸੁਣ ਮੇਰੀ, ਕਰਨ ਤੇ ਆਈ ਸਾਡਾ ਹੀ ਕੰਮ ਇੱਕ ਹਿਸਾਬ ਦਾ, ਤੂੰ ਨਾ ਇਹ ਕੰਮ ਕਰਦੀ ਤੇ ਨਾ ਇਹ ਹੁੰਦਾ। ਉਹ ਵਿਚਾਰੀ ਆਈ ਤੇ ਸਾਡੇ ਹੀ ਫੈਸਲੇ ਕਰਾਉਣ, ਤੇ ਪਰ ਆਹ ਫਸ ਗਈ ਆਪ, ਆਪਣਾ ਹੀ ਟੁੱਟ ਗਿਆ ਉਹਦਾ ਘਰ ਵਿਚਾਰੀ ਦਾ।
ਮੰਮੀ, ਤੁਸੀਂ ਕਾਹਦੇ ਫੈਸਲੇ ਕਹਿੰਦੇ ਆ? ਕੀ ਮੈਂ ਇੱਥੇ ਏਡਾ ਕਰ ਦਿੱਤਾ ਕਿਹੜੇ ਫੈਸਲਿਆਂ ਤੇ ਆਈ ਸੀ ਉਹ? ਤੇ ਪੈਸਿਆਂ ਦੀ ਗੱਲ ਕਰਦੇ ਆ ਨਾ, ਪੈਸੇ ਉਹ ਤੁਹਾਡੇ ਪਏ ਅੰਦਰ, ਮੇਰੇ ਵੱਲੋਂ ਹੁਣੇ ਤੁਸੀਂ ਰੱਖ ਲਓ ਆਪਣੇ ਕੋਲ, ਠੀਕ ਵਾ ਨਾ? ਬਹੁਤੇ ਮੈਨੂੰ ਬਾਰ-ਬਾਰ ਪੈਸੇ ਨਾ ਸੁਣਾਓ, ਤੁਹਾਡੇ ਹੀ ਪੈਸੇ ਮੈਂ ਸਾਂਭ ਕੇ ਰੱਖੇ ਆ, ਮੇਰੇ ਤੇ ਤੁਸੀਂ ਇਲਜ਼ਾਮ ਲਾਈ ਜਾਂਦੇ ਆ। ਇਹ ਕਿੱਦਾਂ ਦੀ ਗੱਲ ਹੋਈ ਭਲਾ? ਉਲਟਾ ਤੁਸੀਂ ਉਹਨੂੰ ਲਿਆ ਕੇ ਇੱਥੇ ਬਾਹਲ ਲਿਆ ਵਾ। ਮੰਮੀ, ਮੈਨੂੰ ਇਹ ਦੱਸੋ ਵੀ ਮੇਰੇ ਕੋ ਨਹੀਂ ਰੋਟੀਆਂ ਖਵਾਲੀਆਂ ਜਾਂਦੀਆਂ ਹੈਗੀਆਂ ਤੇ ਨਾ ਮੈਂ ਖਵਾਲਣੀਆਂ ਹੀ ਆ। ਮੈਂ ਤੇ ਅੱਗੇ ਨਹੀਂ ਕੰਮ ਕਰਕੇ ਰਾਜੀ ਤੇ ਨਾ ਮੇਰੇ ਕੋ ਹੁੰਦਾ ਹੀ ਆ। ਮੇਰੀ ਗੱਲ ਸੁਣੋ, ਹੁਣ ਜਿਹੜੀ ਸਿੰਮੀ ਆ ਉਹ ਕਿੱਦਾਂ ਆ ਕੇ ਇੱਥੇ ਕੰਮ ਕਰੂਗੀ? ਜੇ ਇਹਨਾਂ ਸਾਹਮਣੇ ਆ ਕੇ ਕੀਤਾ, ਇਹਨਾਂ ਨੇ ਤਾਂ ਫੇਰ ਜਾ ਕੇ ਉਹਦਾ ਦੱਸ ਦੇਣਾ ਵੀ ਕੁੜੀ ਕੋ ਕੰਮ ਕਰਾਉਂਦੇ ਸੀ।
ਪੁੱਤ ਇਹ ਤੇ ਮੈਂ ਸੋਚਿਆ ਹੀ ਇਹ ਤੇ ਮੈਂ ਸੋਚਿਆ ਹੀ ਨਾ,
ਤੇ ਸੋਚਣਾ ਕਿੱਦਾਂ ਸੀ ਤੁਸੀਂ ਤੇ ਵੀ ਨਾ ਦਿਮਾਗ ਤੋਂ ਤੇ ਕੰਮ ਲੈਣਾ ਹੀ ਨਹੀਂ ਆ।
ਮੈਂ ਤੇ ਇਹ ਗੱਲ ਸੋਚੀ ਨਹੀਂ ਵੀ ਆਹ ਕੰਮ ਵੀ ਆ, ਸਿੰਮੀ ਨੇ ਵੀ ਆਉਣਾ।
ਮੇਰੀ ਸੁਣੋ ਗੱਲ, ਮੇਰੇ ਕੋ ਨਹੀਂ ਇਹ ਕੰਮ ਹੁੰਦਾ, ਠੀਕ ਵਾ ਨਾ? ਚਾਹੇ ਤੇ ਫਿਰ ਕੰਮ ਵਾਲੀ ਕੋਈ ਰੱਖ ਦੋ ਤੇ ਚਾਹੇ ਫਿਰ ਕੋਈ ਹੱਲ ਕੱਢੋ, ਚਾਹੇ ਤੇ ਫਿਰ ਤੁਸੀਂ ਕੰਮ ਕਰੋ, ਮੇਰੇ ਹੱਥ ਖੜੇ ਜੇ।
ਤੇ ਮੇਰੀ ਗੱਲ ਸੁਣ, ਤੈਨੂੰ ਕਾਹਲੀ ਵਿਆਹ ਕੇ ਲਿਆਂਦਾ ਸੀ? ਕੰਮ ਕਰਨਾ ਪੈਣਾ ਵਾ ਤੈਨੂੰ, ਜਿੰਨੇ ਦਿਨ ਉਹ ਇੱਥੇ ਹੈ ਨਾ ਤੈਨੂੰ ਕਰਨਾ ਪੈਣਾ।
ਉਹ ਮੰਮੀ, ਉੱਪਰੋਂ ਕਿੰਨੀ ਗਰਮੀ ਆ, ਇੰਨੀ ਗਰਮੀ 'ਚ ਤਾਂ ਆਪਣੀਆਂ ਨਹੀਂ ਦੋ ਰੋਟੀਆਂ ਪੱਕਦੀਆਂ, ਪਤਾ ਨਹੀਂ ਮੈਂ ਕਿੱਦਾਂ ਲਾਉਂਦੀ ਆ, ਤੇ ਹੁਣ ਮੈਂ ਸਾਰਿਆਂ ਦੀਆਂ ਕਿੱਦਾਂ ਪਕਾਉਣੀਆਂ ਵਾ।
ਹੁਣ ਉਹਦੇ ਸਾਹਮਣੇ ਤੇ ਕਰਨਾ ਹੀ ਪੈਣਾ ਵਾ, ਉਹਦੇ ਸਾਹਮਣੇ ਤੈਨੂੰ ਡਾਹ ਨਹੀਂ ਸਕਦੇ, ਉਹ ਤੇ ਤੈਨੂੰ ਪਤਾ ਹੀ ਅੱਗੇ ਇਦਾਂ ਦੀ ਆ।
ਤੁਸੀਂ ਇਦਾਂ ਕਰੋ, ਉਹਦੀ ਸੱਸ ਨਾਲ ਗੱਲ ਕਰੋ, ਉਹਨੂੰ ਗੱਲ ਪੁੱਛੋ ਗੱਲ ਕੀ ਆ ਤੇ ਆਪਣੇ ਘਰ ਜਾਵੇ।
ਪੁੱਤ ਮੇਰੀ ਗੱਲ ਸੁਣ, ਆਉਂਦੀ ਹੈ ਨਾ ਸਿੰਮੀ, ਤੈਨੂੰ ਸਮਝਾ ਦੇ, ਉਹਦੇ ਸਾਹਮਣੇ ਨਾ ਕੰਮ ਕਰਨ ਡਿਆ ਪਈ, ਉਹਨੂੰ ਪਤਾ ਲੱਗ ਗਿਆ, ਤੈਨੂੰ ਪਤਾ ਹੀ ਆ ਫਿਰ ਉਹ ਕਿੱਦਾਂ ਦੀ ਆ।
ਕੋਈ ਗੱਲ ਨਹੀਂ ਮੰਮੀ, ਉਹ ਤਾਂ ਹੁਣ ਕੋਈ ਨਾ ਕੋਈ ਹੱਲ ਕਰੂੰਗੀ ਮੈਂ।
ਆਹੋ ਤੇ ਚੱਲ ਠੀਕ ਆ, ਫਿਰ ਮੈਂ ਚੱਲੀ ਆਂ।
ਤੁਸੀਂ ਤਾਂ ਹੁਣ ਫਾਹ ਮੇਰੇ ਸਿਰ ਪਾ ਦਿੱਤਾ ਵਾ ਨਾ। ਜਾਓ।
ਤੇ ਗੋਪੀ ਦਾ ਜੀ ਲੱਗ ਜੂਗਾ?
ਮੰਮੀ, ਉਹ ਕਿਹੜਾ ਅੱਗੇ ਮੇਰੇ ਨਾਲ ਰਹਿੰਦਾ ਵਾ, ਉਹ ਜ਼ਿਆਦਾ ਦਾਦੀ ਨਾਲ ਹੀ ਰਹਿੰਦਾ ਵਾ। ਤੇ ਪਰ ਉੱਦਾਂ ਇਹ ਆ ਵੀ ਚਲੋ ਨਿਆਣਾ ਘਰ ਹੋਵੇ ਤੇ ਆਪ ਨੂੰ ਵੀ ਹੁੰਦਾ ਵਾ, ਸੌ ਆਰ ਪਾਰ ਹੁੰਦੀ ਆ।
ਹਾਂ।
ਉਹਦਾ ਤੇ ਲੱਗ ਜਾਣਾ ਵਾ, ਮੇਰਾ ਹੀ ਨਹੀਂ ਲੱਗਣਾ ਉਹ ਤੋਂ ਬਗੈਰ। ਚੱਲ ਕੋਈ ਨਹੀਂ, ਕਦੇ ਕਦੇ ਜਾ ਕੇ ਸਕੂਲੇ ਹੀ ਮਿਲ ਆਇਆ ਕਰੂੰਗੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ। ਬਹੂ, ਤੂੰ ਕਦੋਂ ਦੀ ਆਈ ਆ?
ਦੀਦੀ, ਮੈਂ ਹੁਣ ਇੱਥੇ ਰਹਿੰਦੀ ਹਾਂ ਦੀਦੀ ਕੋਲ ਹੀ।
ਚੱਲ ਕੋਈ ਗੱਲ ਨਹੀਂ, ਵਧੀਆ ਵਾ, ਕੀ ਕਰਨਾ ਫਿਰ, ਬਹਿ ਜਾ।
ਬਸ ਬੈਠੇ, ਹੋਰ ਤੁਸੀਂ ਸੁਣਾਓ, ਠੀਕ ਠਾਕ ਆ?
ਹਾਂ, ਠੀਕ ਠਾਕ ਆ, ਵਧੀਆ ਵਾ। ਤੇ ਚੱਲ ਕੋਈ ਗੱਲ ਨਹੀਂ, ਉੱਥੇ ਵੀ ਇਕੱਲੀ ਰਹਿੰਦੀ ਆ ਤੇ ਇੱਥੇ ਚੱਲ ਸੰਦੀਪ ਵੀ ਇਕੱਲੀ ਹੁੰਦੀ ਆ। ਤੇ ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਰਲ ਮਿਲ ਕੇ ਹੁਣ ਟਾਈਮ ਤੇ ਕੱਢਣਾ ਹੀ ਆ ਨਾ।
ਹਾਂਜੀ ਹਾਂਜੀ। ਹਾਂਜੀ, ਚੱਲ ਇੱਕ ਦੂਜੇ ਦਾ ਸਾਥ ਹੀ ਬੜਾ ਹੁੰਦਾ।
ਦਲਜਿੰਦਰ ਵਿਚਾਰੀ ਉਦੋਂ ਦੀ ਇੱਥੇ ਹੀ ਆ, ਮੈਂ ਇੱਥੇ ਸੱਦ ਲੈਨੀ ਆ ਵੀ ਚੱਲ ਏਸੀ ਥੱਲੇ ਸੁੱਤੀ ਰਹੇਗੀ।
ਚੱਲ ਮੰਮੀ, ਆ ਤੇ ਤੁਸੀਂ ਨਾ ਬੜਾ ਵਧੀਆ ਕਰਦੇ ਈ ਓ, ਉੱਥੇ ਵੀ ਕਿੰਨੀ ਗਰਮੀ ਆ। ਤੇ ਚੱਲ ਜੇ ਵਿਚਾਰੀ ਪਿੱਛੋਂ ਔਖੀ ਆ ਤੇ ਇੱਥੇ ਹੀ ਚੱਲ ਵਿਚਾਰੀ ਹਨਾ ਸੁੱਖ ਨਾਲ ਰਹਿ ਲੇ।
ਗਰਮੀ ਆ ਕਿ ਉੱਥੇ। ਆਹੋ, ਤੇ ਮੈਂ ਕਿਹਾ ਚੱਲ ਵਿਚਾਰੀ ਨੂੰ ਵੀ ਇੱਥੇ ਆ ਜਾਇਆ ਕਰ ਤੂੰ।
ਚੱਲ ਇਹ ਤੇ ਵਧੀਆ ਵਾ।
ਹਾਂ।
ਚੱਲ ਸਿੰਮੀ, ਬਹਿ ਜਾ ਮੇਰਾ ਬਾਊ ਤੂੰ।
ਪਿੰਦਰ, ਲੈ ਜਾ ਪੁੱਤ ਇਹਨੂੰ ਉੱਥੇ ਤੇ ਗੱਲਾਂ ਬਾਤਾਂ।
ਚੱਲ ਕੋਈ ਨਹੀਂ, ਇੱਥੇ ਬੈਠੀ ਰਹਿਣ ਦੇ, ਗੱਲਾਂ ਬਾਤਾਂ ਮਾਰ ਲੈਨੇ ਆ।
ਦੀਦੀ, ਗੱਲ ਗੱਲਾਂ ਦੀ ਨਹੀਂ ਹੈਗੀ, ਮੈਨੂੰ ਜਾਪਦਾ ਕੋਈ ਕੰਮ ਹੋਣਾ ਵਿਚਾਰੀ ਨੂੰ, ਤਾਂ ਕਰਕੇ ਆਈ ਆ। ਸਿੰਮੀ, ਕੰਮ ਹੀ ਕੋਈ?
ਹਾਂਜੀ ਦੀਦੀ, ਚੱਲ ਮੈਂ ਕੋਈ ਨਹੀਂ ਘਰ ਜਾ ਕੇ ਕੱਪੜੇ ਸੀ ਲੈਂਦੀ ਹਾਂ।
ਕੋਈ ਨਹੀਂ, ਆ ਜਾ ਤੂੰ।
ਠੀਕ।
ਸਿੰਮੀ, ਪਤਾ ਨਾ ਗੱਲ ਕੀ ਆ, ਅੱਜ ਬਹੁ ਕੰਮ ਮੈਂ ਵੈਸੇ ਵੀ ਸਾਰਾ ਨਾ ਕਰ ਲਿਆ ਸੀ, ਤੇ ਨਾਲੇ ਮੈਂ ਤੈਨੂੰ ਦੱਸ ਦਿਆ ਕਰੂੰਗੀ ਜਦੋਂ ਆਉਣਾ ਹੋਊਗਾ, ਠੀਕ ਆ ਨਾ?
ਠੀਕ ਹੈ ਦੀਦੀ।
ਤੇ ਤੇਰੇ ਜਿਹੜੇ ਕੱਪੜੇ ਸੀਣ ਵਾਲੇ ਆ ਨਾ, ਤੂੰ ਉਹ ਕੰਮ ਕਰ ਲਾ ਅੱਜ।
ਚਲੋ ਠੀਕ ਹੈ ਦੀਦੀ।
ਆਹੋ, ਤੇ ਜਦੋਂ ਵੀ ਆਉਣਾ ਵਾ ਨਾ, ਮਾੜਾ ਜਿਹਾ ਪਹਿਲਾਂ ਮੈਨੂੰ ਦੱਸ ਕੇ ਫਿਰ ਕਿਸੇ ਕੰਮ ਨੂੰ ਹੱਥ ਲਾਈ।
ਠੀਕ ਹੈ ਦੀਦੀ।
ਆਹੋ, ਤੇ ਆ ਜਾ, ਉਦਾਂ ਚਾਹ ਚੂਹ ਪੀਣੀ ਹੈ ਤੇ ਆ ਜਾ।
ਠੀਕ ਹੈ ਨਹੀਂ, ਮੈਂ ਜਾਂਦੀ ਦੀਦੀ ਹੁਣ ਫਿਰ ਘਰ।
ਚੱਲ ਵੇਖ ਲੈ, ਤੇਰੀ ਮਰਜ਼ੀ ਆ, ਤੇ ਪਰ ਜਦੋਂ ਵੀ ਆਉਣਾ ਦੱਸ ਦੇਈਂ ਮਾੜਾ ਜਿਹਾ।
ਠੀਕ ਹੈ। ਠੀਕ ਹੈ ਦੀਦੀ।
ਆਹੋ। ਚੱਲ ਇੰਨਾ ਕੁ ਹੁਣ ਦੱਸਦਾ ਵਾ ਨਾ, ਚੰਗਾ ਹੋਇਆ ਆਉਂਦਿਆਂ ਕੰਮ ਨੂੰ ਲੱਗੀ। ਜੇ ਕਿਤੇ ਕੰਮ ਕਰਨ ਲੱਗ ਪੈਂਦੀ ਤੇ ਦੀਦੀ ਵੇਖ ਲੈਂਦੀ ਤੇ ਹੋਰ ਰਫੜ ਪੈ ਜਾਣਾ ਸੀ ਨਵਾਂ ਹੀ। ਇੱਕ ਤੇ ਕੰਮ ਸਾਰਾ ਹੀ ਕਰਨ ਵਾਲਾ ਪਿਆ ਵਾ, ਕੱਪੜੇ ਆ ਤੇ ਉਹ ਵੀ ਧੋਣ ਵਾਲੇ ਆ, ਹੁਣ ਮੈਨੂੰ ਹੀ ਸਿਆਪਾ ਕਰਨਾ ਪੈਣਾ ਵਾ ਤੇ।
ਕਿੰਨਾ ਝੂਠ ਮਾਰਦੀਆਂ ਵਾ। ਪਤਾ ਨਾ ਦੀਦੀ ਆਈ, ਉਹਦੇ ਸਾਹਮਣੇ ਕੰਮ ਨਹੀਂ ਕਰਾਉਣਾ, ਤਾਂ ਹੀ ਇੱਦਾਂ ਡਈਆਂ ਸੀ ਬੋਲਣ, ਏਸੀ ਥੱਲੇ ਬਿਠਾ ਲਾ। ਅੱਗੇ ਕਿੰਨਾ ਕੁ ਏਸੀ ਥੱਲੇ ਬਿਠਾਲਦੀਆਂ ਵਾ। ਇੰਨੀਆਂ ਚਲਾਕ ਆ ਨਾ ਦੋਵੇਂ ਨੂੰਹ ਸੱਸ, ਕੋਈ ਹਿਸਾਬ ਨਹੀਂ ਇਹਨਾਂ ਦਾ। ਚੰਗਾ ਹੋਇਆ ਮੇਰਾ ਕੰਮ ਤੋਂ ਖਹਿੜਾ ਛੁੱਟਿਆ। ਮੈਂ ਤੇ ਕਹਿੰਦੀ ਦੀਦੀ ਇੱਥੇ ਰਹਿਣ, ਇਹਨਾਂ ਨੇ ਮੇਰੇ ਕੋਲ ਕੰਮ ਕਰਾ ਕਰਾ ਕੇ ਮੈਨੂੰ ਸ਼ੁਦੈਣ ਹੀ ਕਰ ਦੇਣਾ ਸੀ।
ਲਾ ਲਿਆ ਦੀਦੀ ਝਾੜੂ?
ਸਿੰਮੀ, ਤੂੰ ਆ ਵੀ ਗਈ ਆ? ਸਿੰਮੀ, ਤੂੰ ਬੜੀ ਛੇਤੀ ਆ ਗਈ ਆ, ਕੀ ਗੱਲ ਹੋਈ ਆ?
ਦੀਦੀ ਹੋਣਾ ਕੀ ਸੀ, ਮੈਂ ਤੇ ਗਈ ਸੀ ਉੱਧਰ, ਉੱਧਰ ਨਾ ਮਾਸੀ ਤੇ ਦੀਦੀ ਦੇ ਹੀ ਗੱਲਾਂ ਕਰਨ ਬੜੀ ਉੱਚੀ ਉੱਚੀ, ਦਲਜਿੰਦਰ ਦੀਦੀ ਆਈ ਸੀ।
ਅੱਛਾ।
ਆਹੋ, ਤੇ ਉੱਚੀ ਉੱਚੀ ਬੜੀਆਂ ਗੱਲਾਂ ਕਰਨ ਡੇ ਸੀ ਤੇ ਮੇਰੇ ਵੱਲ ਵੇਖ ਕੇ ਨਾ ਚੁੱਪ ਜੇ ਹੋ ਗਏ, ਪਤਾ ਨਹੀਂ ਕੀ ਗੱਲ ਆ।
ਤੇ ਤੂੰ ਸੁਣੀ ਨਹੀਂ ਕੀ ਗੱਲ ਹੋਈ ਸੀ?
ਨਾ, ਮੈਨੂੰ ਕੁਛ ਨਹੀਂ ਸੁਣਿਆ, ਜਦੋਂ ਮੈਂ ਗਈ ਨਾ ਵੇਖ ਕੇ ਚੁੱਪ ਜਿਹੀਆਂ ਹੋ ਗਈਆਂ ਸੀ।
ਤੂੰ ਉੱਥੇ ਘੜੀ ਬਹਿ ਜਾਂਦੀ, ਤੂੰ ਕਾਹਤੋਂ ਆ ਗਈ ਫਿਰ?
ਦੀਦੀ ਮੈਂ ਉੱਥੇ ਕੀ ਕਰਨਾ ਸੀ, ਪ੍ਰਾਹੁਣੇ ਆਏ ਸੀ, ਮੈਂ ਉਹਨਾਂ ਨੇ ਕਹਿਣਾ ਕਿ ਇੱਥੇ ਬੈਠੀ ਉਹਨਾਂ ਦੇ ਸਾਹਮਣੇ ਵੀ, ਮੈਂ ਚੁੱਪ ਕਰਕੇ ਤੇ ਆ ਗਈ ਫਿਰ।
ਚੱਲ ਕੋਈ ਗੱਲ ਨਹੀਂ ਸਿੰਮੀ, ਤੇਰਾ ਸੂਟ ਪਿਆ ਨਾ ਸੀਨ ਵਾਲਾ ਤੇ ਤੂੰ ਉਹ ਕੱਢ ਲਾ।
ਠੀਕ ਹੈ ਦੀਦੀ। ਦੀਦੀ ਤੁਸੀਂ ਨਾ ਭਾਜੀ ਨੂੰ ਕਹੋ ਕਿ ਫੋਨ ਕਰਕੇ ਪੁੱਛੇ ਤੇ ਸਹੀ ਭਲਾ ਕੀ ਗੱਲ ਹੋਈ ਆ।
ਕੋਈ ਗੱਲ ਨਹੀਂ ਸਿੰਮੀ, ਨਾਲੇ ਤੇਰੇ ਭਾਜੀ ਕਹਿਣ ਡੇ ਸੀ ਕਿ ਗੱਲ ਕਰਨੀ ਉਹਨਾਂ ਨਾਲ, ਬੈਂਕ 'ਚ ਗਏ ਸੀ ਨਾ ਦੀਦੀ, ਨਾਲੇ ਪੁੱਛਣਾ ਉਹਨਾਂ ਨੂੰ ਕਿ ਕੀ ਬਣਿਆ ਵਾ। ਭਾਜੀ ਤੇਰੇ ਨਹਾਉਣ ਡੇ ਆ, ਆਉਂਦੇ ਆ ਨਾ ਬਾਹਰ ਤੇ ਮੈਂ ਪੁੱਛਦੀ ਉਹਨਾਂ ਨੂੰ।
ਆਹੋ ਪੁੱਛਿਓ ਕਿ ਹੁਣੇ ਤੇ ਗਏ ਸੀ ਅਜੇ ਤੇ ਹੁਣੇ ਵਾਪਸ ਆ ਗਏ ਆ।
ਚੱਲ ਕੋਈ ਗੱਲ ਨਹੀਂ, ਤੂੰ ਜਾ ਕੇ ਤੇ ਸੂਟ ਸੀ ਤੇ ਮੈਂ ਕਹਿੰਨੀ ਆ ਤੇਰੇ ਭਾਜੀ ਨੂੰ ਕਿ ਫੋਨ ਕਰਨ ਦੀਦੀ ਨੂੰ।
ਠੀਕ ਹੈ ਦੀਦੀ, ਠੀਕ।
ਕਿਹੜੀ ਗੱਲ ਹੋ ਗਈ ਹੋਊਗੀ, ਸਮਝ ਨਹੀਂ ਆਉਣ ਡਈ। ਕੋਈ ਗੱਲ ਨਹੀਂ, ਇਹਨਾਂ ਨੂੰ ਕਹਿੰਨੀ ਆ ਕਿ ਫੋਨ ਕਰਕੇ ਦੀਦੀ ਨੂੰ ਇੱਥੇ ਸੱਦੋ। ਸਿੰਮੀ, ਹੁਣ ਸਹੀ ਚੱਲਦੀ ਆ ਨਾ ਮਸ਼ੀਨ?
ਹਾਂਜੀ ਦੀਦੀ, ਬੜੀ ਸੋਹਣੀ ਚੱਲਣ ਦੀ।
ਬੈਠੇ ਜੀ?
ਹਾਂਜੀ, ਆ ਜਾਓ।
ਕੀ ਕਰੀ ਜਾਂਦੀ ਸਿੰਮੀ?
ਕੁਝ ਨਹੀਂ, ਸੂਟ ਸੀਨ ਲੱਗੀ ਸੀ।
ਠੀਕ ਹੈ, ਠੀਕ ਹੈ।
ਉਧਰ ਗਈ ਸੀ ਮੰਮੀ ਹੁਣਾਂ ਘਰ।
ਅੱਛਾ।
ਮੇਰੀ ਗੱਲ ਸੁਣੋ, ਦੀਦੀ ਨੇ ਦੱਸਿਆ ਨਹੀਂ ਤੁਹਾਨੂੰ ਕੁਝ ਵੀ? ਦੀਦੀ ਤੇ ਫੇਰ ਆ ਗਏ ਆ ਮੈਨੂੰ ਲੱਗਦਾ।
ਪਤਾ ਨਹੀਂ ਹੈ ਮੈਨੂੰ ਸੰਦੀਪ, ਨਾ ਤਾਂ ਕੋਈ ਫੋਨ ਆਇਆ ਵਾ ਨਾ ਕੁਝ। ਕੱਲ ਦਾ ਪਤਾ ਹੀ ਨਹੀਂ ਲੱਗਾ ਵੀ ਬੈਂਕ ਗਏ ਆ, ਕੀ ਬਣਿਆ ਵਾ।
ਸਿੰਮੀ ਗਈ ਸੀ ਨਾ ਉਧਰ ਤੇ ਮੰਮੀ ਤੇ ਦੀਦੀ ਬੜੀ ਉੱਚੀ ਉੱਚੀ ਬੋਲਣ ਡੀਆਂ ਸੀ।
ਅੱਛਾ।
ਤੇ ਕਹਿਣ ਡੇ ਮੈਨੂੰ ਸੁਣਿਆ ਤਾਂ ਨਹੀਂ ਆ ਸਹੀ ਤਰ੍ਹਾਂ ਨਾਲ ਕੀ ਗੱਲਬਾਤ ਹੋਈ ਆ, ਤੇ ਇਹ ਚੁੱਪ ਕਰਕੇ ਆ ਗਈ ਉੱਥੋਂ। ਤੁਸੀਂ ਫੋਨ ਕਰਕੇ ਨਾ ਦੀਦੀ ਨੂੰ ਇੱਥੇ ਸੱਦੋ, ਨਾਲੇ ਪੁੱਛ ਲਾਂਗੇ ਕਿ ਕੀ ਬਣਿਆ।
ਚਲ ਮੈਂ ਕਰਦਾ ਗੱਲ, ਭਲਾ ਕੀ ਕਹਿੰਦੇ ਆ।
ਮੈਨੂੰ ਤਾਂ ਟੈਨਸ਼ਨ ਜੀ ਹੋਣ ਡਈ ਆ।
ਚਲੋ ਇਹ ਪਤਾ ਤਾਂ ਲੱਗੇ ਸਾਨੂੰ ਵੀ ਕੀ ਗੱਲ ਬਣੀ ਆ।
ਹੈਲੋ।
ਹਾਂਜੀ ਦੀਦੀ, ਕੀ ਹਾਲ ਜੀ?
ਠੀਕ ਆ, ਬਹੁਤ ਵਧੀਆ।
ਇਹ ਦੱਸਿਆ ਨਹੀਂ ਤੁਸੀਂ ਕੁਝ ਵੀ, ਨਾ ਇੱਧਰ ਆਏ ਫਿਰ ਤੁਸੀਂ।
ਦੱਸਣਾ ਕੀ ਆ ਦਲਜੀਤ, ਕੋਈ ਨੀ ਮੈਂ ਆਉਣ ਹੀ ਲੱਗੀ ਆ, ਇੱਧਰ ਹੀ ਆਉਣ ਲੱਗੀ ਆ, ਦੱਸਦੀ ਆ ਆ ਕੇ।
ਆਇਓ ਮਾੜਾ ਜਿਹਾ, ਸਾਨੂੰ ਟੈਨਸ਼ਨ ਬੜੀ, ਤੁਹਾਨੂੰ ਪਤਾ ਤਾਂ ਹੈਗਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਵਾਲੀ ਨੀ ਗੀ ਕੋਈ ਗੱਲ, ਕੋਈ ਨੀ ਮੈਂ ਆ ਗਈ।
ਠੀਕ ਹੈ, ਠੀਕ।
ਚੱਲ ਠੀਕ।
ਆਉਣ ਲੱਗੇ ਆ। ਕਹਿੰਦੇ ਮੈਂ ਇੱਧਰ ਹੀ ਆਉਣ ਲੱਗੀ।
ਚਲੋ ਕੋਈ ਗੱਲ ਨਹੀਂ, ਆ ਜਾਂਦੇ ਆ।
ਉਦਾਂ ਨੇ ਕਹਿਣ ਦੇ ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਕੋਈ ਨਾ ਕੋਈ ਪਤਾ ਲੱਗਾ ਹੀ ਹੋਊਗਾ।
ਪਰ ਇੰਨੀ ਉੱਚੀ ਉੱਚੀ ਥੋੜੀ ਬੋਲਦੇ ਹੁੰਦੇ ਆ। ਕੋਈ ਗੱਲ ਹੋਈ ਆ ਤੇ ਤਾਂ ਹੀ ਆ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਕੀ ਪਤਾ ਕੀ ਗੱਲ ਹੋਈ ਕੀ ਨਹੀਂ, ਸਾਨੂੰ ਕੀ ਪਤਾ, ਹੁਣ ਆਉਣਗੇ ਤੇ ਪਤਾ ਲੱਗੂਗਾ।
ਚਲੋ ਕੋਈ ਗੱਲ ਨਹੀਂ, ਆਉਂਦੇ ਫਿਰ ਫੇਰ ਹੀ ਚਾਹ ਬਣਾਉਣੀ ਆ ਮੈਂ।
ਚੱਲ ਆ ਹੀ ਜਾਂਦੇ ਆ। ਲੈ ਦੀਦੀ ਆ ਹੀ ਗਈ। ਆ ਜਾਓ ਦੀਦੀ, ਇੱਥੇ ਬਹਿ ਜਾਓ, ਆ ਜਾਓ।
ਬੈਠੇ ਜੇ? ਚੱਲ ਕੋਈ ਨਹੀਂ, ਬਹਿ ਜਾ ਤੂੰ।
ਸਤਿ ਸ਼੍ਰੀ ਅਕਾਲ ਦੀਦੀ।
ਨਹੀਂ ਨਹੀਂ, ਬੈਠੋ ਤੁਸੀਂ।
ਸਤਿ ਸ਼੍ਰੀ ਅਕਾਲ ਬਹੂ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਆ, ਵਧੀਆ। ਸਿੰਮੀ ਸੂਟ ਸੀਣ ਡਈ ਆ?
ਹਾਂਜੀ ਹਾਂਜੀ।
ਚੱਲ ਵਧੀਆ ਵਾ ਕੇ।
ਸਿੰਮੀ, ਜਾ ਚਾਹ ਬਣਾ ਲਿਆ ਮੇਰੇ ਬਾਊ।
ਕਰੀ ਜਾਂਦੀ ਵਿਚਾਰੀ ਆਪਣਾ ਕੰਮ ਮਾੜਾ ਮੋਟਾ।
ਚੱਲ ਕੋਈ ਨਹੀਂ, ਸੀਣ ਦੇਣਾ ਸੀ ਉਹਨੂੰ।
ਕੋਈ ਗੱਲ ਨਹੀਂ ਫਿਰ। ਦੀਦੀ, ਤੁਸੀਂ ਦੱਸਿਆ ਨਹੀਂ ਬਾਅਦ ਚ ਕੀ ਗੱਲ ਬਣੀ?
ਗੱਲ ਕੀ ਹੋਣੀ ਆ ਸੰਦੀਪ, ਗਈ ਸੀ ਮੈਂ ਬੈਂਕ ਦੇ ਵਿੱਚ, ਉਹ ਸਿਸਟਮ ਹੀ ਬੰਦ ਸੀਗਾ। ਤੇ ਦਫਾ ਕਰੋ ਹੁਣ ਇਸ ਗੱਲ ਨੂੰ, ਸਮਝਾਤਾ ਵਾ ਮੈਂ ਮੰਮੀ ਨੂੰ ਵੀ, ਹੁਣ ਨਹੀਂ ਕੋਈ ਗੱਲ ਕਰਦੀ ਹੈਗੀ।
ਦੀਦੀ ਤੁਸੀਂ ਤੇ ਇੰਨੀ ਗੱਲ ਕਹਿਤੀ ਆ ਕਿ ਠੱਪ ਕਰੋ, ਪਰ ਮੰਮੀ ਨੇ ਨਹੀਂ ਨਾ ਹਟਣਾ। ਉਹ ਜਿੰਨਾ ਟਾਈਮ ਇਹ ਗੱਲ ਚੱਲਦੀ ਰਹਿਣੀ ਹੈ ਨਾ, ਸਾਡੇ ਤੇ ਇਲਜ਼ਾਮ ਲੱਗਦੇ ਰਹਿਣੇ ਆ। ਕਦੇ ਪਤਾ ਲੱਗ ਜਾਂਦਾ ਨਾ, ਸਾਨੂੰ ਵੀ ਸਕੂਨ ਮਿਲ ਜਾਂਦਾ, ਚਲੋ ਸਾਡਾ ਨਾਂ ਨਹੀਂ ਲੱਗਣਾ। ਹੁਣ ਪਤਾ ਨਹੀਂ ਅੱਗੇ ਅੱਗੇ ਕੀ ਹੋਣਾ ਵਾ।
ਦਲਜੀਤ, ਕੋਈ ਗੱਲ ਨਹੀਂ ਆ ਹੁੰਦੀ, ਤੂੰ ਫਿਕਰ ਨਾ ਕਰ। ਮੈਂ ਮੰਮੀ ਨੂੰ ਵੀ ਸਮਝਾਤਾ ਵਾ। ਬਾਕੀ ਤੈਨੂੰ ਤੇ ਪਤਾ ਹੀ ਆ ਮੰਮੀ ਦੇ ਸੁਭਾਅ ਦਾ, ਪਤਾ ਪੁਤਾ ਉਹਨਾਂ ਨੂੰ ਕੁਝ ਲੱਗਦਾ ਨਹੀਂ ਆ ਤੇ ਐਵੇਂ ਬਸ ਗੱਲਾਂ ਕਰੀ ਜਾਣੀਆਂ ਹੁੰਦੀਆਂ। ਹੋ ਸਕਦਾ ਕਿਤੇ ਮੰਮੀ ਕੋਈ ਵੱਧ ਘੱਟ ਕਢਾਏ ਗਏ ਹੋਣ, ਐਵੇਂ ਨਾ ਤੂੰ ਏਦਾਂ ਕਰੀ ਜਾ ਹੁਣ।
ਦੀਦੀ ਉਹ ਤੇ ਗੱਲ ਹੈਗੀ ਆ ਨਾ, ਚਲ ਮੰਮੀ ਗੱਲ ਕਰ ਲੇ, ਪਰ ਰੁਪਿੰਦਰ ਭਾਬੀ ਆ, ਮੈਂ ਵੱਡਾ ਉਹਨਾਂ ਨਾਲੋਂ, ਤੇ ਤੂੰ ਤੂੰ ਕਰਕੇ ਬੋਲਦੇ ਸੀ ਮੇਰੇ ਨਾਲ।
ਉਹ ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਵੀ ਕਿਹਾ ਵਾ, ਉਹ ਵੀ ਨਹੀਂ ਹੁਣ ਤੈਨੂੰ ਕੋਈ ਵੀ ਗੱਲ ਕਰਦੀ।
ਤੁਸੀਂ ਦੱਸੋ ਕਿੰਨਾ ਕੁ ਚੰਗਾ ਇਹ ਗੱਲ?
ਤੇ ਐਵੇਂ ਗੱਲ ਨੂੰ ਨਾ ਵਧਾਈ ਨਾ ਜਾਓ, ਲੜਾਈ ਵਧਣੀ ਆ ਇਹ। ਜਿੰਨਾ ਇਹਨੂੰ ਖਿੱਚੀ ਜਾਓਗੇ ਨਾ, ਇਹਨੇ ਵਧੀ ਜਾਣਾ ਵਾ ਬਸ।
ਰੁਪਿੰਦਰ ਹੀ ਭੜਕਾਉਂਦੀ ਆ, ਲਵਲੀ ਭਾਜੀ ਨੂੰ ਵੀ ਉਹ ਭੜਕਾਉਂਦੀ ਆ ਤੇ ਮੰਮੀ ਨੂੰ ਵੀ। ਮਾੜੀ ਜੀ ਗੱਲ ਹੁੰਦੀ ਆ ਤੇ ਮੰਮੀ ਉੱਠ ਕੇ ਇੱਧਰ ਆ ਜਾਂਦੇ ਆ।
ਚੱਲ ਕੋਈ ਗੱਲ ਨਹੀਂ ਸੰਦੀਪ, ਤੁਸੀਂ ਚੁੱਪ ਕਰਕੇ ਨਾ ਆਪਣਾ ਟਾਈਮ ਕੱਢ ਲਿਆ ਕਰੋ। ਮੰਮੀ ਦੇ ਸੁਭਾਅ ਦਾ ਤੈਨੂੰ ਵੀ ਪਤਾ ਵਾ ਵੀ ਜਿੱਦਾਂ ਦਾ ਹੈਗਾ ਵਾ, ਤੇ ਤੁਸੀਂ ਐਵੇਂ ਨਾ ਲੜਾਈ ਨਾ ਪਾਇਆ ਕਰੋ।
ਦੀਦੀ, ਅਸੀਂ ਤੇ ਟਾਈਮ ਕੱਢਣ ਹੀ ਰਹੇ ਆ, ਅਸੀਂ ਤੇ ਸਗੋਂ ਕਹਿੰਦੇ ਮੰਮੀ ਵੀ ਇੱਧਰ ਆਉਣ।
ਅਸੀਂ ਤਾਂ ਸਾਰਿਆਂ ਰਲ ਮਿਲ ਕੇ ਰਹਿਣਾ ਚਾਹੁੰਦੇ ਆ, ਪਰ ਕੋਈ ਰਵੇ ਤਾਂ ਹੀ ਆ ਨਾ।
ਚੱਲ ਕੋਈ ਗੱਲ ਨਹੀਂ ਦਲਜੀਤ, ਹੁਣ ਪੈਸਿਆਂ ਦਾ ਨਾ ਕੋਈ ਗੱਲ ਨਹੀਂ ਹੁੰਦੀ, ਤੂੰ ਇਹਨਾਂ ਗੱਲਾਂ ਨੂੰ ਛੱਡ ਹੀ ਦੇ ਹੁਣ।
ਤੇ ਦੀਦੀ ਮੇਰੀ ਗੱਲ ਸੁਣੋ, ਤੁਸੀਂ ਗਏ ਨਹੀਂ ਫਿਰ ਤੁਸੀਂ ਕਿਹਨੇ ਚੱਲ ਜਾਣਾ ਵਾ?
ਕੁਛ ਨਾ ਪੁੱਛ ਦਲਜੀਤ, ਮੈਂ ਤੇ ਘਰ ਗਈ ਸੀ ਤੇ ਉੱਥੇ ਜਾਂਦਿਆਂ ਹੀ ਨਾ।
ਇੱਥੇ ਹੀ ਚੁੱਪ ਕਰ ਜਾ, ਤੇਰੀ ਜ਼ਬਾਨ ਤੇ ਜਿਹੜੀ ਗਿੱਠ ਲੰਮੀ ਕੱਢੀ ਨਾ ਮੈਂ ਬੰਦ ਕਰਾਉਣੀ ਆ। ਚੱਲ ਹਾਂ ਅੰਦਰ, ਚੱਲ ਹਾਂ ਅੰਦਰ ਵੜ, ਚੱਲ ਹੋਗਾ।
ਮੰਮੀ, ਆਹ ਕਿੱਦਾਂ ਦੀ ਗੱਲ ਹੋਈ ਭਲਾ?
ਤੇਰੇ ਲੱਛਣਾਂ ਦਾ ਮੈਨੂੰ ਪਹਿਲਾਂ ਹੀ ਪਤਾ ਸੀ। ਆਹ ਫੜ, ਚੁੱਕ ਇਹਨੂੰ, ਮੈਂ ਤੇਰਾ ਬੰਦੋਬਸਤ ਪਹਿਲਾਂ ਹੀ ਕਰਕੇ ਰੱਖਿਆ ਵਾ।
ਮੰਮੀ, ਜੇ ਤੁਸੀਂ ਮੇਰਾ ਬੰਦੋਬਸਤ ਕੀਤਾ ਵਾ ਨਾ, ਤੇ ਹੁਣ ਮੇਰੀ ਵੀ ਗੱਲ ਸੁਣ ਲਓ। ਜੇ ਤੁਸੀਂ ਇਸ ਗੱਲ ਤੇ ਆਏ ਨਾ, ਹੁਣ ਮੈਂ ਆਉਣਾ ਨਹੀਂਗਾ ਇੱਥੇ।
ਨਹੀਂ ਜਾ ਜਾ, ਚੱਲ ਜਾ, ਜਾ ਨਿਕਲ।
ਜਦੋਂ ਦਿਲਬਾਗ ਬਾਹਰੋਂ ਆਊਗਾ ਨਾ, ਉਦੋਂ ਹੀ ਆਉਂਗੀ ਹੁਣ, ਜੇ ਇਹ ਗੱਲ ਤੇ ਆਏ ਤੇ।
ਦਿਲਬਾਗ ਦੇ ਵੀ ਕੰਨ ਖਿੱਚੇ ਨੇ ਚੰਗੇ ਰੱਖ ਕੇ ਮੈਂ। ਚੱਲ ਨਿਕਲ।
ਮੰਮੀ, ਨਿਆਣਿਆਂ ਨੂੰ ਆ ਲੈਣ ਦੋ ਤੇ ਕੋਈ ਗੱਲ ਨਹੀਂ, ਮੈਂ ਚੱਲ ਜਾਨੀ ਆ।
ਅੱਗੇ ਨਿਆਣੇ ਤੂੰ ਨਹੀਂ ਸਾਂਭਣ ਡਈ, ਮੈਂ ਹੀ ਸਾਂਭ ਰਹੀ ਆਂ। ਤੂੰ ਝੋਲਾ ਫੜ ਤੇ ਚੁੱਕ ਨਾਂਬੇ ਹੋ ਚੱਲ।
ਚਲੋ ਠੀਕ ਆ ਫਿਰ, ਕੋਈ ਗੱਲ ਨਹੀਂ, ਡੀਕਿਓ ਨਾ ਹੁਣ ਮੈਨੂੰ।
ਆਹੋ, ਮੈਂ ਸਾਂਭ ਲੂੰਗੀ। ਚੱਲ ਚੱਲ, ਤੁਰੀ ਚੱਲ ਜਿੱਧਰ ਤੁਰੀ ਚੱਲੀ ਆ।
ਉੱਥੇ ਮੇਰੇ ਨਾਲ ਨਾ ਆਹ ਕੰਮ ਹੋਇਆ ਈ ਓ, ਤੇ ਬਾਕੀ ਤੈਨੂੰ ਤੇ ਸਾਰਾ ਪਤਾ ਹੀ ਆ ਮੇਰੀ ਸੱਸ ਦਾ, ਜਿੱਦਾਂ ਦੀ ਹੈਗੀ ਆ। ਸੰਦੀਪ, ਮੈਂ ਵੀ ਤਾਂ ਟਾਈਮ ਕੱਢਣ ਹੀ ਡਈ ਆ, ਪੁੱਛ ਕੇ ਵੇਖ ਇਹਨੂੰ ਵੀ ਕਿੱਦਾਂ ਦੀ ਆ ਉਹ।
ਚਲੋ ਦੀਦੀ, ਕੋਈ ਗੱਲ ਨਹੀਂ, ਅਸੀਂ ਤੁਹਾਡਾ ਸਾਥ ਦੇਵਾਂਗੇ, ਮਾਸੀ ਨਾਲ ਗੱਲ ਅਸੀਂ ਕਰਾਂਗੇ।
ਉਹ ਤੇ ਗੱਲ ਹੈਗੀ ਆ ਸੰਦੀਪ, ਨਿੱਕੀ ਜੀ ਗੱਲ ਵਾ, ਗੱਲ ਕਿੱਡੀ ਕਾ। ਚੱਲ ਜੇ ਆਪਣੇ ਪਿੰਡ ਹੀ ਆਏ ਆ, ਕਿਤੇ ਬਗਾਨੇ ਥਾਂ ਗਏ ਆ। ਇਹਦੇ ਭਾਈ ਨੂੰ ਸੋਚਣਾ ਚਾਹੀਦਾ ਨਾ, ਆਪਣੀ ਮੰਮੀ ਦੀਆਂ ਗੱਲਾਂ 'ਚ ਆ ਕੇ ਤਾਂ ਆਪਣੀ ਘਰ ਦੀ ਗੱਲ ਨਹੀਂ ਮੰਨਣੀ।
ਚਲੋ ਜੇ ਇਹ ਸਭ ਕੁਝ ਸਾਡੀ ਵਜ੍ਹਾ ਕਰਕੇ ਹੋਇਆ ਵਾ ਨਾ, ਤੇ ਅਸੀਂ ਮਨਾਵਾਂਗੇ ਹੁਣ ਉਹਨਾਂ ਨੂੰ।
ਕੋਈ ਗੱਲ ਨੀ ਦੀਦੀ, ਤੂੰ ਟੈਨਸ਼ਨ ਨਾ ਲਓ, ਠੀਕ ਹੈ ਨਾ? ਮੈਂ ਜਾਊਂਗਾ ਉੱਥੇ, ਮੰਮੀ ਨੂੰ ਨਾਲ ਲੈ ਕੇ ਜਾਊਂਗਾ, ਗੱਲ ਕਰਕੇ ਆਵਾਂਗੇ ਆਪਾਂ।
ਚੱਲ ਕੋਈ ਗੱਲ ਨਹੀਂ, ਅਜੇ ਨਾ ਚੁੱਪ ਕੀਤੇ ਰਹੋ, ਵੇਖ ਲੈਨੇ ਇੱਕ ਦੋ ਦਿਨ ਵੀ ਭਲਾ ਕੀ ਕਰਦੇ ਆ, ਨਹੀਂ ਤੇ ਫੇਰ ਤੇ ਗੱਲ ਕਰਨੀ ਪੈਣੀ ਆ।
ਇਹ ਭਾਜੀ ਵੀ ਨਹੀਂ ਗੱਲ ਕਰਦੇ ਕੋਈ?
ਉਹਨੇ ਗੱਲ ਕੀ ਕਰਨੀ ਆ ਦਲਜੀਤ, ਉਹ ਵੀ ਬਸ ਉਹਨਾਂ ਦੇ ਮਗਰ ਲੱਗਾ ਵਾ, ਤੇ ਨਾਲੇ ਤੈਨੂੰ ਤੇ ਚੰਗੀ ਤਰ੍ਹਾਂ ਪਤਾ ਵਾ।
ਤੇ ਦੀਦੀ, ਗੁਰਪ੍ਰੀਤ ਨੂੰ ਨਹੀਂ ਲਿਆਂਦਾ ਫਿਰ ਨਾਲ?
ਗੁਰਪ੍ਰੀਤ ਨੂੰ ਕਿੱਥੇ ਆਉਣ ਦਿੰਦੀ ਉਹ ਮੇਰੇ ਨਾਲ। ਗੁਰਪ੍ਰੀਤ ਨੂੰ ਤੇ ਉੱਦਾਂ ਵੀ ਮੇਰੇ ਲਾਗੇ ਨਹੀਂ ਗੀ ਲੱਗਣ ਦਿੰਦੀ ਹੈਗੀ। ਉਹ ਤੇ ਬਸ ਨਾ ਦਾਦੀ ਦੇ ਮਗਰ ਮਗਰ ਰਹਿੰਦਾ ਵਾ, ਤੇ ਹੁਣ ਵੀ ਉਹ ਟਿਊਸ਼ਨ ਤੇ ਗਿਆ ਸੀਗਾ ਤੇ ਉੱਦਾਂ ਹੀ ਮੈਨੂੰ ਘਲਾਤਾ ਵਾ, ਨਾ ਮੈਨੂੰ ਮਿਲਣ ਦਿੱਤਾ ਵਾ ਨਾ ਕੁਛ। ਚੱਲ ਕੋਈ ਨਹੀਂ, ਸਕੂਲੇ ਜਾ ਕੇ ਹੁਣ ਕਿਸੇ ਦਿਨ ਮਿਲ ਕੇ ਆਉਂਗੀ।
ਮਾਸੀ ਨਾ ਥੋੜ੍ਹੇ ਜਿਹੇ ਉਦਣ ਤੋਂ ਹੋ ਗਏ ਆ, ਜਦੋਂ ਆਪਾਂ ਵੱਖਰੇ ਵੱਖਰੇ ਗਏ ਸੀ ਨਾ, ਉਹਨਾਂ ਨੂੰ ਉਦੋਂ ਸੁੱਝ ਗਿਆ ਸੀ ਕਿ ਇਕੱਠੇ ਨਹੀਂ ਰਹਿੰਦੇ।
ਤੇ ਇਹ ਕਸੂਰ ਕਿੰਨਾ ਦਾ ਵਾ? ਸਾਡਾ ਕਸੂਰ ਥੋੜੀ ਸੀ ਇਹ ਸਾਰਾ ਕਸੂਰ ਮੰਮੀ ਦਾ ਵਾ। ਇਹ ਮੰਮੀ ਨੂੰ ਚਾਹੀਦਾ ਵਾ ਨਾ ਵੀ ਟੱਬਰ ਇਕੱਠਾ ਲੈ ਕੇ ਜਾਵੇ ਜਿੱਥੇ ਜਾਣਾ ਵਾ।
ਮੈਂ ਨਾ ਬੜੀ ਉੱਥੇ ਤੁਹਾਡੀ ਇੱਜ਼ਤ ਬਣਾਈ ਸੀ ਵੀ ਮੇਰੇ ਭਰਾ ਨਾ ਇਕੱਠੇ ਹੀ ਰਹਿੰਦੇ ਆ, ਪਰ ਨਾ ਉਦਣ ਦਾ ਉਹਨੂੰ ਪਤਾ ਲੱਗ ਗਿਆ ਵਾ, ਉਹ ਤੇ ਤੁਹਾਡੇ ਆਉਣ ਦੀ ਸ਼ਰਤ ਹੋਈ ਤੇ ਉਸੇ ਵੇਲੇ ਹੀ ਉਦਣ ਮੇਰੇ ਨਾਲ ਲੜਨ ਡੈ ਪਏ ਸੀ।
ਉਹ ਚਲੋ ਛੱਡੋ, ਕੋਈ ਗੱਲ ਨਹੀਂ, ਕਰ ਲਾਂਗੇ ਵੀ ਹੱਲ। ਚਾਹ ਪੀਓ ਤੁਸੀਂ। ਸੰਦੀਪ, ਤੂੰ ਨਹੀਂ ਪੀਣੀ?
ਮੈਂ ਹੁਣੇ ਪੀਤੀ ਹੈ ਚਾਹ।
ਭੈਣ, ਤੂੰ ਦੱਸ ਕੇ ਕਿਉਂ ਨਹੀਂ ਆਈ ਆਪਣੀ ਸੱਸ ਨੂੰ ਸੱਚ ਵੀ ਇੱਥੇ ਆਉਣਾ ਵਾ ਤੂੰ?
ਵੇ ਮੈਂ ਮੈਂ ਕੀ ਦੱਸਣਾ ਸੀ, ਜਿਹੜੇ ਤੁਸੀਂ ਇੱਥੇ ਪੰਗੇ ਪਾਏ ਸੀ ਨਾ, ਉਹ ਨਿਬੇੜਦੀ ਫਿਰਦੀ ਸੀ।
ਉਹ ਸਾਡੇ ਘਰ ਦੀ ਗੱਲ ਸੀ ਨਾ, ਅਸੀਂ ਆਪੇ ਨਿਬੇੜ ਲੈਂਦੇ। ਤੂੰ ਇੰਨੀ ਦੂਰੋਂ ਫੈਸਲਾ ਕਰਾਉਣ ਆ ਗਈ ਇੱਥੇ।
ਨਹੀਂ, ਉਹ ਹੁਣ ਵਿਚਾਰਾ ਮੈਨੂੰ ਫੋਨ ਕਰਨ ਡਿਆ ਸੀ ਤੇ ਕੀ ਕਹਿੰਦੀ ਉਹਨੂੰ ਮੈਂ ਵੀ ਮੈਂ ਨਹੀਂ ਆਉਣਾ ਹੈਗਾ।
ਓਏ ਉਹ ਵਿਚਾਰਾ ਰਹਿਣਾ ਵਾ ਸਾਰੀ ਉਮਰ, ਸਾਰੀ ਗਲਤੀ ਤੇ ਉਹਦੀ ਆ।
ਕਾਹਦੀ ਗਲਤੀ ਆ ਉਹਦੀ?
ਉਹਦੇ ਮਗਰ ਲੱਗ ਕੇ ਤੂੰ ਮੂੰਹ ਚੁੱਕਿਆ ਤੇ ਆਉਣ ਨੂੰ ਆ ਗਈ ਆ।
ਮੇਰੀ ਗੱਲ ਸੁਣ ਲਵਲੀ, ਅਜੇ ਤੈਨੂੰ ਸੱਚਾਈ ਦਾ ਪਤਾ ਹੀ ਨਹੀਂ ਆ ਵੀ ਕੀ ਆ ਤੇ ਕੀ ਨਹੀਂ, ਤੂੰ ਤਾਂ ਬੁੜਕਣ ਡਿਆ ਵਾ।
ਉਹ ਮੈਨੂੰ ਸਾਰਾ ਪਤਾ ਵਾ ਸੱਚਾਈ ਦਾ, ਠੀਕ ਆ ਨਾ?
ਅਜੇ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਆ, ਜਦੋਂ ਤੈਨੂੰ ਗੱਲ ਦਾ ਪਤਾ ਲੱਗਾ ਨਾ, ਫੇਰ ਤੇਰੀਆਂ ਅੱਖਾਂ ਖੁੱਲਣੀਆਂ ਵਾ ਵੀ ਕਸੂਰ ਕਿਹਦਾ ਵਾ, ਦਲਜੀਤ ਦਾ ਵਾ ਕਿ ਜਾਂ ਕਿਹਦਾ ਵਾ।
ਦਲਜੀਤ ਦੇ ਬਹੁਤੇ ਹੇਜਲੇ ਨਾ ਬਣਿਆ ਕਰੋ। ਇੱਕ ਉਹ ਬੇਇੱਜ਼ਤੀ ਕਰਾਉਣ ਡਿਆ ਵਾ, ਇੱਕ ਤੂੰ ਕਰਾਉਣ ਡਈ ਆ। ਹੁਣ ਤੇਰੀ ਸੱਸ ਨੂੰ ਪਤਾ ਲੱਗ ਗਿਆ ਵਾ, ਗਾਂਹ ਤੋਂ ਤੇਰੇ ਤੇ ਇਤਬਾਰ ਕਰੂਗੀ ਉਹ? ਤੂੰ ਬੈਗ ਚੁੱਕਿਆ ਤੇ ਆਉਣ ਨੂੰ ਆ ਗਈ ਆ। ਤੂੰ ਉੱਥੇ ਰੁਕਦੀ ਤੇ ਸਹੀ, ਇਹਨੂੰ ਫੋਨ ਕਰਦੀ ਜਿਹਨੂੰ ਫੋਨ ਕੀਤਾ ਸੀ ਪਹਿਲਾਂ ਵੀ ਆਹ ਕੰਮ ਹੋ ਗਿਆ ਵਾ ਇੱਥੇ।
ਤੂੰ ਚੰਗਾ ਭਰਾ ਵਾ, ਉਹ ਮੇਰਾ ਇੰਨਾ ਸਾਥ ਦਿੰਦਾ ਵਾ ਨਾ, ਭਾਵੇਂ ਉਹ ਘਰੋਂ ਗਰੀਬ ਹੀ ਆ, ਤੇ ਤੂੰ ਤੇ ਹੱਦ ਹੀ ਕਰੀ ਜਾਂਦਾ ਵਾ ਲਵਲੀ।
ਨਾਲੇ ਜਿਹੜੀ ਬੇਇੱਜ਼ਤੀ ਦੀ ਤੂੰ ਗੱਲ ਕਰਨ ਡਿਆ ਵਾ ਨਾ, ਤੁਸੀਂ ਉਦਣ ਮੇਰੀ ਘੱਟ ਬੇਇੱਜ਼ਤੀ ਨਹੀਂ ਕਰਾਈ ਜਿੱਦਣ ਵੱਖਰੇ ਵੱਖਰੇ ਗਏ ਸੀ। ਉਹਨੇ ਫੇਰ ਵੀ
ਉਹ ਸਾਨੂੰ ਤੇ ਇਹਨੇ ਦੱਸਿਆ ਹੀ ਨਹੀਂ ਵੀ ਮੈਂ ਜਾਣਾ ਵਾ।
ਮੈਂ ਮੰਮੀ ਨੂੰ ਸਾਰਾ ਹੀ ਪਤਾ ਸੀ ਕਿ ਜਾਣਾ ਵਾ ਕਿ ਨਹੀਂ ਜਾਣਾ।
ਤੇ ਮੰਮੀ ਦੱਸ ਦਿੰਦੀ ਫਿਰ।
ਤੁਹਾਡੇ ਘਰ 'ਚ ਜਦੋਂ ਕੋਈ ਸਲਾਹ ਹੀ ਨਹੀਂ ਆ ਤੇ ਦੱਸਣਾ ਤੁਸੀਂ ਕੀ ਆ? ਤੁਹਾਡੀ ਮੈਂ ਬਥੇਰੀ ਇੱਜ਼ਤ ਬਣਾਈ ਸੀ।
ਜਿਹੜੇ ਭਰਾ ਮਗਰ ਤੂੰ ਲੱਗੀ ਆ ਨਾ, ਉਹਨੇ ਤੇਰਾ ਤਲਾਕ ਕਰਾ ਦੇਣਾ ਹੀ ਆ। ਤੇ ਚੁੱਪ ਕਰਕੇ ਨਾ ਹੱਥ ਪੱਲਾ ਜੋੜ ਕੇ ਤੇ ਆਪਣੇ ਪਿੰਡ ਚਲ ਜਾ।
ਕਿਤੇ ਨਹੀਂ ਤਲਾਕ ਕਰਾਉਂਦਾ ਉਹ ਮੇਰਾ। ਜਾ ਜਾ ਕੇ ਤੇ ਆਪਣਾ ਕੰਮ ਕਰ।
ਉਹ ਛੱਡ ਕੇ ਆਊਗਾ ਫਿਰ, ਮੈਂ ਤਾਂ ਨਹੀਂ ਛੱਡਣ ਜਾਣਾ ਹੁਣ।
ਕੋਈ ਨਹੀਂ ਛੱਡ ਆਊਗਾ। ਲੱਗਾ ਬੁੜਕਣ ਆ ਕੇ। ਇਹਨੂੰ ਵੀ ਪੱਟੀ ਪੜਾਈ ਹੋਣੀ ਆ ਉਹਨੇ, ਜਿਹੜਾ ਆਉਂਦਿਆਂ ਹੀ ਡਹਿ ਪਿਆ ਵਾ। ਹੋਰ ਇਹਨੂੰ ਦਾ ਸੁਪਨਾ ਆਉਣਾ ਸੀ ਵੀ ਮੈਂ ਕਿੱਦਾਂ ਆਈ ਆ ਕਿੱਦਾਂ ਨਹੀਂ। ਅਗਲੀ ਨੇ ਇੱਧਰ ਉੱਧਰ ਹੋ ਕੇ ਫੋਨ ਕਰਤਾ ਹੋਣਾ ਵਾ ਵੀ ਆ ਗਈ ਆ, ਤੇ ਆ ਗਈ ਆ ਤੇ ਦੱਸ ਮੈਂ ਆਪਣੇ ਘਰ ਆਈ ਆ, ਮੈਂ ਬਗਾਨੇ ਥਾਂ ਆਈ ਆ ਭਲਾ।